ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਜਿਸ ਵੇਲੇ ਮਾਲਣ ਨੇ ਵੇਖਿਆ ਵੀ ਕੋਠੀ ਦਾ ਜਿੰਦਾ ਟੁੱਟਿਆ ਪਿਆ, ਅਲਮਾਰੀ ਵੀ ਖੁੱਲ੍ਹੀ ਪਈ ਹੈ ਤੇ ਵਿੱਚ ਚਿੱਠੀ ਵੇਖੀ, ਉਸੇ ਵੇਲੇ ਭੱਜੀ ਆ ਜਾ ਕੇ ਰਾਜੇ ਦੇ ਰਣਵਾਸ ਵਿੱਚ ਮਹਾਰਾਣੀ ਨੂੰ ਮਿਲੀ ਆ ਜਾ ਕੇ, ਤੇ ਰੋ ਰੋ ਕੇ ਜਿਵੇਂ ਦੱਸਦੀ ਹੈ, ਆਓ ਸੁਣੀਏ ਅੱਗੋਂ ਰਾਣੀ ਕੀ ਪੁੱਛਦੀ ਹੈ। ਸ਼ਹਿਜ਼ਾਦੀ ਦੀ ਮਾਤ ਜੋ ਸੁਣ ਮਾਲਣ ਦੇ ਵੈਣ, ਕਹੇ ਕਿਉਂ ਇੰਨਾ ਰੋਵਦੀ, ਕੀ ਆ ਪੱਥਰ ਪੈਣ। ਤੇਰੀ ਕੋਈ ਬਾਤ ਨਾ ਸਮਝ ਆਵੇ ਮਾਲਣੇ ਨੀ, ਕਿਹੜੀ ਗੱਲੋਂ ਆਣ ਕੇ ਮਚਾਉਣ ਲੱਗੀ ਸ਼ੋਰ ਨੀ। ਕਿਹੜੀ ਬੁੜ੍ਹੀ ਰਹਿੰਦੀ ਸੀ ਉਹ ਕੋਠੀ ਦੇ ਅੰਦਰ ਦੱਸ, ਰੋਣ ਉੱਤੇ ਕਾਸ ਨੂੰ ਲਗਾਵੇਂ ਇੰਨਾ ਜ਼ੋਰ ਨੀ। ਹੋਰ ਪੈ ਗਈ ਧਾੜ ਕੀ ਪਹਾੜ ਸਿਰ ਟੁੱਟ ਪਿਆ, ਦੱਸ ਕੋਈ ਦੁੱਖ ਜੇ ਵਖਤ ਹੋਇਆ ਹੋਰ ਨੀ। ਲੱਗੀ ਵਰਲਾਪ ਆ ਕਰਨ ਦਿਨ ਚੜ੍ਹਦੇ ਨੂੰ, ਕੀਤਾ ਕੀ ਵਿਗਾੜ ਤੇਰਾ ਆਣ ਕੇ ਕਿਸ਼ੋਰ ਨੀ। ਹੋ ਮਾਲਣ ਵਿਚਾਰੀ ਹੱਥ ਜੋੜ ਕੇ ਕਹਿਣ ਲੱਗੀ, ਮਾਲਣ ਵਿਚਾਰੀ ਹੱਥ ਜੋੜ ਕੇ ਕਹਿਣ ਲੱਗੀ, ਸੁਣ ਮਹਾਰਾਣੀ ਬਾਣੀ ਝੂਠ ਨਾ ਹਮਾਰੀ ਐ। ਬੁੜ੍ਹੀ ਨਾਮੁਰਾਦ ਇੱਕ 80 ਕੁ ਵਰਸ ਦੀ ਸੀ, ਛੱਡ ਆਈ ਮੇਰੇ ਪਾਸ ਆਪ ਕੀ ਦੁਲਾਰੀ ਐ। ਅੱਠੇ ਹੀ ਪਹਿਰ ਸੇਵਾ ਕਰੀ ਉਸ ਚੰਦਰੀ ਦੀ, ਉੱਠਿਆ ਨਾ ਜਾਵੇ ਉਹ ਦਮੇ ਦੀ ਪਈ ਮਾਰੀ ਐ। ਅੱਧੀ ਰਾਤੋਂ ਬਾਅਦ ਜੋ ਪਤਾ ਨਹੀਂ ਉਹ ਕਿੱਧਰ ਗਈ, ਜਿਸ ਵੇਲੇ ਪਾ ਲਿਆ ਬੱਦਲ ਸ਼ੋਰ ਭਾਰੀ ਐ। ਉਹ ਇੱਕ ਦੁੱਖ ਭਾਰਾ ਹੋਇਆ ਬਾਗ ਬਰਬਾਦ ਸਾਰਾ, ਦੂਆ ਦੁੱਖ ਉਸ ਨੇ ਗਜ਼ਬ ਜਿਹੜਾ ਕਰਿਆ। ਉੱਠ ਕੇ ਸਵੇਰੇ ਗਈ ਉਸ ਦੀ ਖ਼ਬਰ ਲੈਣ, ਕੁੰਡਾ ਜਿੰਦਾ ਕੋਠੀ ਦਾ ਮਰੋੜ ਤੋੜ ਧਰਿਆ। ਖਾਲੀ ਅਲਮਾਰੀ ਪਈ ਸੱਖਣੀ ਤਮਾਮ ਸਾਰੀ, ਦੇਖ ਮਾਤਾ ਮੇਰੀਏ ਬਹੁਤ ਚਿੱਤ ਡਰਿਆ। ਉਹ ਚਿੱਠੀ ਇੱਕ ਡਿੱਠੀ ਪਈ ਉਸ ਮੇਂ ਕਿਸ਼ੋਰ ਚੰਦਾ, ਚਿੱਠੀ ਇੱਕ ਡਿੱਠੀ ਪਈ ਉਸ ਮੇਂ ਕਿਸ਼ੋਰ ਚੰਦਾ, ਹੋਰ ਕੀ ਸੁਣਾਵਾਂ ਜਿਹੜਾ ਉਸ ਕੋਲੋਂ ਸਰਿਆ। ਉਸੇ ਵੇਲੇ ਸੱਦ ਕੇ ਸ਼ਹਿਜ਼ਾਦੀ ਨੂੰ ਕੋਲ, ਜੋ ਹੋਇਆ ਸੀ ਬਾਗ ਮੇਂ ਕੁੱਲ ਸੁਣਾਇਆ ਖੋਲ੍ਹ। ਸ਼ਹਿਜ਼ਾਦੀ ਸੁਣ ਆਖਦੀ, ਸੁਣੋ ਮਾਤ ਚਿੱਤ ਲਾਏ। ਬੁੜ੍ਹੀ ਬੜੀ ਇੱਕ ਬਿਰਧ ਸੀ, ਤਰਸ ਉਸ ਤੇ ਆਏ। ਬੈਠੀ ਰਸਤੇ ਬੀਚ ਮੇਂ ਰਿਹਾ ਸਿਪਾਹੀ ਮਾਰ। ਤੁਰਤ ਛੁਡਾਇਆ ਉਸ ਨੂੰ ਤਰਸ ਖੁਦਾ ਦਾ ਧਾਰ। ਕੋਠੀ ਦੇ ਵਿੱਚ ਲਿਆਏ ਕੇ ਦਿੱਤੀ ਬੁੜ੍ਹੀ ਬਿਠਾਏ। ਖਰਚ ਉਸ ਦਾ ਮਾਤ ਮੈਂ ਸਿਰ ਪਰ ਲਿਆ ਉਠਾਏ। ਸੁਣ ਕੇ ਤੇ ਸ਼ੱਕ ਮੈਨੂੰ ਹੋਰ ਪੈ ਗਈ ਐ, ਬੇੜੀ ਉਸ ਬੁੜ੍ਹੀ ਦੀ ਸਮਝ ਬਹਿ ਗਈ ਐ। ਮੈਂ ਤਾਂ ਕਿਹਾ ਇਹਦੀ ਉਮਰ ਸਿਆਣੀ ਐ, ਲੈ ਗਈ ਬੁੜ੍ਹੀ ਗੇਂਦ ਨੂੰ ਖਸਮ ਖਾਣੀ ਐ, ਲੈ ਗਈ ਬੁੜ੍ਹੀ ਗੇਂਦ ਨੂੰ ਖਸਮ ਖਾਣੀ ਐ। ਉਹ ਕੱਲ੍ਹ ਗੇਂਦ ਕੋਠੀ ਮੇਂ ਧਰੀ ਐ ਜਾਇ ਕੇ, ਕਿਸੇ ਨੂੰ ਪਤਾ ਨਾ ਸੁਣੀ ਕੰਨ ਲਾਇ ਕੇ। ਮੈਨੇ ਕਿਹਾ ਏਥੋਂ ਕਿਸ ਨੇ ਲਿਜਾਣੀ ਐ, ਲੈ ਗਈ ਬੁੜ੍ਹੀ ਗੇਂਦ ਨੂੰ ਖਸਮ ਖਾਣੀ ਐ। ਧਰੀ ਅਲਮਾਰੀ ਮੇਂ ਵਿਚਾਰ ਗੱਲ ਨੂੰ, ਏਥੋਂ ਆ ਕੇ ਚੱਕ ਲੂੰ ਸਵੇਰੇ ਕੱਲ੍ਹ ਨੂੰ। ਇਹ ਨਹੀਂ ਪਤਾ ਜਾਵੇਗੀ ਉਲਝ ਤਾਣੀ ਐ, ਲੈ ਗਈ ਬੁੜ੍ਹੀ ਗੇਂਦ ਨੂੰ ਖਸਮ ਖਾਣੀ ਐ। ਉਹ ਘਰਾਂ ਵਿੱਚ ਚੋਰੀਆਂ ਕਰਨ ਚੋਰ ਨੀ, ਘਰਾਂ ਵਿੱਚ ਚੋਰੀਆਂ ਕਰਨ ਚੋਰ ਨੀ, ਬਿਨਾਂ ਪਤੇ ਕਰੇ ਕੀ ਹਰਾਮਖੋਰ ਨੀ। ਕੀਤੀ ਗੱਲ ਸਾਰੀ ਸੋਚ ਕੇ ਨਿਤਾਣੀ ਐ, ਲੈ ਗਈ ਬੁੜ੍ਹੀ ਗੇਂਦ ਨੂੰ ਖਸਮ ਖਾਣੀ ਐ। ਆਪ ਦੇ ਮੈਂ ਜਾਣੇ ਕੀਤਾ ਤਕੜਾਈ ਨੂੰ, ਇਹ ਕੀ ਪਤਾ ਸੀਗਾ ਨੀ ਤੁਮਾਰੀ ਜਾਈ ਨੂੰ। ਹੁਣ ਬੁੜ੍ਹੀ ਵੜਨਾ ਪਤਾਲ ਜਾਣੀ ਐ, ਲੈ ਗਈ ਬੁੜ੍ਹੀ ਗੇਂਦ ਨੂੰ ਖਸਮ ਖਾਣੀ ਐ। ਓ ਲਾ ਦਿਓ ਮਗਰ ਹੁਣੇ ਫੌਜ ਸਾਰੀ ਤਾਂ, ਮੈਂ ਤਾਂ ਭੁੱਲ ਬੈਠੀ ਕਰਮਾਂ ਦੀ ਮਾਰੀ ਤਾਂ। ਬਈ ਕਰਿਆ ਜ਼ੁਲਮ ਕਿੰਨਾ ਮਰ ਜਾਣੀ ਐ, ਲੈ ਗਈ ਬੁੜ੍ਹੀ ਗੇਂਦ ਨੂੰ ਖਸਮ ਖਾਣੀ ਐ। ਹੋ ਮੇਰਾ ਹੀ ਕਸੂਰ ਕਿਸੇ ਦਾ ਕਸੂਰ ਨੀ, ਮੇਰਾ ਹੀ ਕਸੂਰ ਕਿਸੇ ਦਾ ਕਸੂਰ ਨੀ, ਸੱਦ ਕੇ ਪਿਤਾ ਨੂੰ ਆਖਦੇ ਜ਼ਰੂਰ ਨੀ। ਹੋਰ ਨਾ ਕਿਸ਼ੋਰ ਮੁਖ ਤੇ ਵਖਾਣੀ ਐ, ਲੈ ਗਈ ਬੁੜ੍ਹੀ ਗੇਂਦ ਨੂੰ ਖਸਮ ਖਾਣੀ ਐ, ਲੈ ਗਈ ਬੁੜ੍ਹੀ ਗੇਂਦ ਨੂੰ ਖਸਮ ਖਾਣੀ ਐ।